ਪਰਸ ਮੈਂ ਘਰੋਂ ਲੈ ਕੇ ਆ ਸਮਝ ਨਹੀਂ ਪਰਸ ਗਿਆ ਕਿੱਥੇ ਆ ਬਈ ਮੈਨੂੰ ਲੱਗਦਾ ਜਦੋਂ ਆਪਾਂ ਰਸਚ ਗਏ ਆ ਮੈਨੂੰ ਲੱਗਦਾ ਉੱਥੇ ਕਿਸੇ ਨੇ ਕੱਟ ਲਿਆ ਮੈਨਾਂ ਕਿੱਧਰ ਭਾਈ ਯਾਰ ਬਈ ਉਹ ਤੁਹਾਡਾ ਪਰਸ ਨਹੀਂ ਗਾ ਪਰਸ ਤੇ ਮੇਰਾ ਹੀ ਆ ਓਏ ਅਬਰਸ ਕਿਧਰ ਲਾ ਤੂੰ ਆ ਦੇਖ ਲੋ ਬਾਈ ਕਿਤਾਬਾਂ ਹੱਥ 'ਚ ਐ ਤੇ ਕਰਨੀਆਂ ਚੋਰੀਆਂ ਕਰਨੇ ਨਸ਼ੇ ਇੱਕ ਮਿੰਟ ਮੈਨੂੰ ਪੁੱਛ ਲਵਾਂ ਇਹਨੇ ਆਪਣਾ ਪਰਸ ਲਿਆ ਕਿੱਥੋਂ ਆ? ਓ ਬਾਈ ਹੱਦ ਐ ਥੋੜਾ ਪਰਸ ਐ ਸ਼ਰੀਆਮ ਪਤਾ ਲੱਗੀ ਜਾਂਦਾ ਪਿਆ ਮੈਂ ਕਹਿੰਦਾ ਚੋਰ ਐ ਇੱਕ ਮਿੰਟ ਹਲ ਕਾਕਾ ਇਹ ਪਰਸ ਮੇਰਾ ਤੂੰ ਦੱਸ ਤੱਕ ਕਿੱਥੋਂ ਆਇਆ ਨਹੀਂ ਬਾਈ ਮੈਂ ਚੋਰ ਨਹੀਂ ਐ ਦੇਖ ਲੋ ਬਾਈ ਪਰਸ ਤੁਹਾਡਾ ਹੱਥ 'ਚ ਫੜੀ ਬੈਠਾ ਹਜੇ ਵੀ ਕਹਿੰਦਾ ਮੈਂ ਚੋਰ ਨਹੀਂ ਐਹੋ ਜੇ ਨਾ ਛਤਰਾਣਾ ਮੰਨਦੇ ਹੁੰਦੇ ਤੁਸੀਂ ਮੰਨ ਜੀ। ਬੇ ਕਾਕਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਇਹ ਪਰਸ ਮੇਰਾ ਹੈ। ਭਾਈ ਜੇ ਪਰਸ ਤੇਰਾ ਵਾ ਤੇ ਇਹਦੇ 'ਚ ਪੈਸੇ ਕਿੰਨੇ ਆ? ਦੱਸੋ। ਮੇਰੇ ਕਾਲਜ 'ਚ। ਇਹ 'ਚ 5000 ਰੁਪਿਆ 5-500 ਨੋਟ। 4 ਨੋਟ ਹੈਗੇ 50-50 ਦੇ ਤੇ ਕੁਝ 10 ਵੀ ਪੈ ਨੋਟ ਹੈਗੇ। ਤੂੰ ਚੈੱਕ ਕਰ ਲੈ। ਲੈ ਭਾਈ ਪਰਸਤ ਹਟੇ ਰਹੀ ਹੈ ਲੈ ਲਿਓ ਕਿੰਨਾ ਨਾਮਰ ਨਹੀਂ ਭਾਈ ਮੈਨੂੰ ਇਹ ਪੈਸੇ ਨਹੀਂ ਚਾਹੀਦੇ ਭਾਈ ਕੀ ਕਰੀ ਜਾਣਾ ਇਹਨਾਂ ਦਾ ਤਾਂ ਕੰਮ ਹੀ ਇਹ ਆ ਨਹੀਂ ਭਾਈ ਜੇ ਮੈਂ ਚੋਰ ਹੁੰਦਾ ਨਾ ਤੇ ਮੈਂ ਇੱਥੇ ਨੀ ਬੈਠਦਾ ਮੈਂ ਹੁਣ ਨੂੰ ਭੱਜ ਜਾਂਦਾ ਕਿਸੇ ਪਾਸੇ ਭਾਈ ਇੱਕ ਮਿੰਟ ਗੱਲ ਸੁਣੀਓ ਬਾਈ ਮੇਰੀ ਇੱਕ 2000 ਰੁਪਏ ਦੀ ਮਦਦ ਕਰੋਗੇ ਦੇਖਿਆ ਬਾਈ ਆ ਗਿਆ ਨਾ ਆਉਂਦੀ ਔਕਾਤ ਵਿੱਚ ਮੈਂ ਤੁਹਾਨੂੰ ਪਹਿਲਾਂ ਕਹੀ ਇਹ ਐਦਾਂ ਹੀ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਆ ਬਾਈ ਐਵੇਂ ਦੀ ਗੱਲ ਨਹੀਂ ਕਾਲਜ ਵਾਲਿਆਂ ਨੇ ਮੈਨੂੰ ਬਾਹਰ ਕੱਢਤਾ ਕਿਉਂਕਿ ਮੈਂ ਫੀਸ ਨਹੀਂ ਭਰੀ ਸੀ ਤਾਂ ਹੀ ਇੱਥੇ ਬੈਠਾ ਸੀ ਮੇਰੀ ਜ਼ਿੰਦਗੀ ਦਾ ਸਵਾਲ ਆ ਬਈ ਇਹਦੇ ਤੇ ਕਿਵੇਂ ਯਕੀਨ ਕੀਤਾ ਜਾ ਸਕਦਾ? ਦੇ ਦੇ ਕਿਆ ਇਤਨਾ ਯਕੀਨ ਕਰ ਸਕਦੇ ਆ ਜਿੱਦਾਂ ਨੇ ਕਿਹਾ ਨਾ ਜੇ ਵਾਕਿਆ ਚੋਰ ਹੁੰਦਾ ਨਾ ਇਹ ਆਪਣਾ ਪਰਸ ਲੈ ਕੇ ਕਿਥੇ ਬੈਠਦਾ ਨਹੀਂ ਸੀ ਇਹ ਪਰਸ ਲੈ ਕੇ ਦੌੜ ਜਾਂਦਾ ਜੇ ਆਪਣੇ 2000 ਰੁਪਏ ਦਿੱਤੇ ਆ ਇਹ ਜਵਾਂ ਦੀ ਜ਼ਿੰਦਗੀ ਬਚਦੀ ਐ ਕੈਰੀਅਰ ਬਚਦਾ ਜੇ ਆਪਣਾ ਕੰਮ ਕਰਨਾ ਚਾਹੀਦਾ ਲੈ ਬੁਤਾ Mm.